ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਸ਼ਰਨ ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਸ਼ਰਨ
ਸ੍ਰੀ ਚਰਨ ਛੋਹ ਗੰਗਾ ਅੰਮ੍ਰਿਤਕੁੰਡ ਸੱਚਖੰਡ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਕਰਵਾਇਆ ਗਿਆ। ਇਸ ਸਥਾਨ ਦੇ ਲਹਿੰਦੇ ਪਾਸੇ ਉਸਾਰੀ ਦੀ ਨਜ਼ਰ ਆ ਰਹੀ ਇਹ ਦੁੱਧ ਧਾਰਾ ਸਥਾਨ ਦੀ ਇਮਾਰਤ, ਜਿਸ ਦੀ ਸ਼੍ਰੀਮਤੀ ਦੇਬੋ ਰਤੂ ਪਰਿਵਾਰ ਵਾਸੀ ਇੰਗਲੈਂਡ ਵੱਲੋਂ ਸੇਵਾ ਕਰਵਾਈ ਗਈ ਹੈ, ਜਿਸ ਦੇ ਪਰਿਵਾਰ ਨੂੰ ਸਤਿਗੁਰ ਰਵਿਦਾਸ ਮਹਾਰਾਜ ਜੀ ਵੱਲੋਂ ਬਾਰਾਂ ਸਾਲ ਬਾਅਦ ਬੱਚੇ ਦੀ ਦਾਤ ਬਖਸ਼ੀ ਹੈ। ਇਸ ਸਥਾਨ ਦੇ ਵਿਕਾਸ ਕਾਰਜਾਂ ਦਾ ਪ੍ਰਧਾਨ ਸੰਤ ਸੁਰਿੰਦਰ ਦਾਸ ਜੀ ਵੱਲੋਂ ਜਾਇਜ਼ਾ ਲਿਆ ਗਿਆ। ਸਥਾਨ ਦੇ ਪ੍ਰਬੰਧਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਸਥਾਨ ਤੇ ਸਾਲ ਦੋ ਹਜ਼ਾਰ ਦੇ ਵਿੱਚ ਕੁਝ ਕਿਸੇ ਦੋਸ਼ੀਆਂ ਵੱਲੋਂ ਇਮਾਰਤ ਨੂੰ ਢਾਹ ਦਿੱਤਾ ਗਿਆ ਸੀ, ਇੱਕ ਕੰਧ ਨੂੰ ਢਾਹ ਦਿੱਤਾ ਗਿਆ ਸੀ ਤੇ ਸਾਲ ਦੋ ਹਜ਼ਾਰ ਦੋ ਦੇ ਵਿੱਚ ਉਸੇ ਸਮੇਂ ਧਰਤੀ ਦੇ ਵਿੱਚੋਂ ਕੁ ਦੁੱਧ ਦੀਆਂ ਧਾਰਾਂ ਪ੍ਰਗਟ ਹੋਈਆਂ ਸਨ, ਜਿਸ ਕਰਕੇ ਇਸ ਸਥਾਨ ਦਾ ਨਾਮ ਦੁੱਧ ਧਾਰਾ ਸਥਾਨ ਰੱਖਿਆ ਗਿਆ ਸੀ। ਅੱਜ ਸਮਾਜ ਦੇ ਡੂੰਘੇ ਮਸਲਿਆਂ ਤੇ ਵਿਚਾਰ ਚਰਚਾ ਕਰ ਰਹੇ ਹਾਂ ਸੰਸਥਾ ਦੇ ਪ੍ਰਧਾਨ ਸੰਤ ਸੁਰਿੰਦਰ ਦਾਸ ਜੀ ਦੇ ਨਾਲ, ਨਵਾਂ ਸ਼ਹਿਰ ਤੋਂ ਗੁਰਬਖਸ਼ ਸਿੰਘ ਮਹੇ ਦੇ ਨਾਲ ਕੈਮਰਾਮੈਨ ਅਸ਼ੋਕ ਦੁੱਗਲ ਦੀ ਵਿਸ਼ੇਸ਼ ਰਿਪੋਰਟ।
ਲੋਕ ਆਪਣੇ ਆਪਣੇ ਅਸੈਂਬਲੀ ਦਾ ਸਪੀਕਰ ਹੈ, ਉਹ ਵੀ ਇੱਥੇ ਮੱਥਾ ਟੇਕ ਕੇ ਗਏ। ਅਸੀਂ ਉਹਨਾਂ ਨੂੰ ਕਿਹਾ, ਸਾਡੇ ਪ੍ਰਧਾਨ ਨੇ, ਕਿ ਤੁਸੀਂ ਬਣ ਤਾਂ ਜਾਣਾ, ਪਰ ਸਾਡੇ ਇੱਥੇ ਦਾ ਖਿਆਲ ਰੱਖਿਓ। ਮੁੜ ਕੇ ਅੱਜ ਤਾਈਂ ਕੋਈ ਆਇਆ ਅੱਜ ਤਾਈਂ। ਲੈ ਜਾਂਦੇ ਆਪਣੇ ਨਾਮ, ਆਪਣੇ ਗੁਰੂ ਮਹਾਰਾਜ ਦੇ ਮੂਹਰੋਂ ਮਿੰਨਤੀ ਕਰਕੇ ਲੈ ਜਾਂਦੇ ਸਭ ਕੁਛ, ਪਰ ਮੁੜ ਕੇ ਦਿੰਦੇ ਕੱਖ ਨਹੀਂ ਇੱਥੇ। ਇਸ ਕਰਕੇ ਅਸੀਂ ਕਹਿੰਦੇ ਵੀ ਇੱਥੇ ਦਸ ਰੁਪਏ ਵੀ ਕਿਸੇ ਗੌਰਮੈਂਟ ਨੇ ਅੱਜ ਨਹੀਂ ਲਾਏ। ਵਾਅਦਾ ਕਰਦੇ ਅਸੀਂ ਦੇਖਦੇ ਹਾਂ ਕਿ ਬਾਕੀ ਤੁਸੀਂ ਦੇਖੋ, ਸੈਂਟਰ ਗੌਰਮੈਂਟ ਲੱਖਾਂ ਕਰੋੜਾਂ ਰੁਪਏ, ਅਰਬਾਂ ਰੁਪਏ ਆਪਣੇ ਆਪਣੇ ਸਥਾਨਾਂ ਤੇ ਲਾ ਰਹੇ ਨੇ। ਸਾਨੂੰ ਇੱਥੇ ਦਸ ਰੁਪਏ ਲਾਉਣ ਦਾ ਸਾਨੂੰ ਕਿਸੇ ਨੇ ਗੌਰਮੈਂਟ ਨੇ ਜਾਂ ਆਪਣੇ ਨਹੀਂ ਕਿਸੇ ਕੋਲ ਗੱਲ ਕੀਤੀ ਅੱਜ ਤਾਈਂ। ਅਸੀਂ ਕਹਿੰਦੇ ਵੀ ਪੂਰੇ ਵਿਸਾਖ ਦਾ ਮਹੀਨਾ ਆ ਰਿਹਾ ਅਗਲਾ ਦੋ ਚਾਰ ਮਹੀਨੇ ਤਾਈਂ, ਤਾਂ ਸਾਨੂੰ ਪਾਣੀ ਦੀ ਬੜੀ ਦਿੱਕਤ ਦਿੱਕਤ ਹੁੰਦੀ ਆ, ਕਿਉਂਕਿ ਲੰਗਰ ਬਹੁਤ ਸਾਰੇ ਲੱਗਦੇ ਬੜੇ ਬੜੀ ਦੂਰ ਤੋਂ ਆ ਕੇ। ਉਹਨਾਂ ਨੂੰ ਜਲ ਅਸੀਂ ਜੋ ਦਿੰਦੇ ਹਾਂ ਟੈਂਕਾਂ ਰਾਹੀਂ, ਮੁੱਦਾ ਪਾਣੀ ਦੇ ਕੇ ਅਸੀਂ ਉਹਨਾਂ ਦਾ ਟਾਈਮ ਪਾਸ ਕਰਦੇ, ਕਿਉਂਕਿ ਗੰਗਾ ਤਾਂ ਚੱਲ ਰਹੀ ਨੇ, ਲੱਖਾਂ ਦੇ ਹਿਸਾਬ ਦੇ ਨਾਲ ਸੰਗਤਾਂ ਆਉਣੀਆਂ, ਕਈ ਵਾਰੀ ਫਿਰ ਨਹੀਂ ਵੀ ਟਾਈਮ ਲੱਗਦਾ। ਜੋ ਵੀ ਸੰਗਤਾਂ ਆਉਣੀਆਂ, ਬੜੀ ਸਤਿਕਾਰ ਦੇ ਨਾਲ ਸੰਗਤਾਂ ਦਰਬਾਰ ਸਾਹਿਬ 'ਤੇ ਪਹੁੰਚਦੀਆਂ ਨੇ। ਗੁਰੂ ਮਹਾਰਾਜ ਕਿਰਪਾ ਕਰਦੇ ਨੇ। ਜੇ ਸ਼ਰਧਾ ਦੇ ਨਾਲ ਆਉਂਦੀਆਂ ਸੰਗਤਾਂ, ਦੁੱਧਾਂ ਵਾਲੇ ਦੁੱਧ, ਪੁੱਤਾਂ ਵਾਲੇ ਪੁੱਤ ਮਿਲਦੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਦੇ ਨੇ। ਇੱਧਰਲੇ ਪਾਸੇ ਇੱਕ ਦੋ ਹਜ਼ਾਰ ਨੌ ਦੇ ਵਿੱਚ ਦੋ ਧਾਰਾ ਪ੍ਰਗਟ ਹੋਈ, ਮਹਾਰਾਜ ਨੇ ਸਾਖਸ਼ਾਤ ਦਰਸ਼ਨ ਦਿੱਤੇ ਨੇ। ਉੱਥੇ ਇੱਕ ਇੰਗਲੈਂਡ ਦੇ ਵਿੱਚ ਜੋੜਾ ਰਹਿੰਦਾ ਸੀ, ਉਹਨਾਂ ਦਾ ਪੱਚੀ ਸਾਲ ਹੋ ਗਏ ਸੀ ਵਿਆਹ ਹੋਏ ਨੇ, ਉਹਨਾਂ ਦੇ ਘਰ ਦੇ ਵਿੱਚ ਪੈਦਾਇਸ਼ ਨਹੀਂ ਸੀ ਹੋਈ। ਉਹਨਾਂ ਨੇ ਸੋਚਿਆ ਕਿ ਤੁਸੀਂ ਦੁੱਧ ਦੀਆਂ ਨਦੀਆਂ ਚਲਾ ਸਕਦੇ ਹੋ, ਸਾਨੂੰ ਵੀ ਸਾਡੇ ਘਰ ਵੀ ਇੱਕ ਕੋਈ ਦਾਤ ਬਖਸ਼ ਦਿਓ ਤਾਂ ਕਿ ਸਾਡਾ ਵੀ ਦੁਨੀਆ ਤੇ ਨਾਂ ਰਹਿ ਜਾਵੇ। ਬੱਤੀਆਂ ਸਾਲਾਂ ਬਾਅਦ ਉਹਨਾਂ ਦੇ ਦੋ ਲੜਕੇ ਜੋੜੇ ਜਨਮੇ। ਇਹ ਗੁਰੂ ਮਹਾਰਾਜ ਜੀ ਇੱਥੇ ਜੋ ਵੀ ਹੈ ਆਉਂਦੇ ਨੇ ਤੇ ਹੁਣ ਉੱਥੇ ਉਹ ਰੁਪਈਆ ਇੱਕ ਲੱਖ ਨਹੀਂ, ਕਈ ਲੱਖ ਰੁਪਈਆ ਲਾ ਰਹੇ ਨੇ, ਉਹ ਸਹਿਯੋਗ ਦੇ ਨਾਲ ਲੱਗ ਰਿਹਾ। ਗੁਰੂ ਮਹਾਰਾਜ ਅਸੀਂ ਵੀ ਸ਼ਰਧਾ ਦੇ ਨਾਲ ਆ ਰਹੇ ਹਾਂ, ਸਾਡਾ ਵੀ ਗੁਰੂ ਮਹਾਰਾਜ ਪਾਤਸ਼ਾਹ ਕਿਰਪਾ ਕਰਦੇ, ਗੁਰੂ ਮਹਾਰਾਜ ਕਿਰਪਾ ਕਰਦੇ ਨੇ। ਦਸ ਦਸ ਰੁਪਈਏ ਦੇ ਨਾਲ ਸੌ ਰੁਪਈਆ ਬਣ ਜਾਂਦਾ, ਸੌ ਦੇ ਹਿਸਾਬ ਦੇ ਨਾਲ ਹਜ਼ਾਰਾਂ ਰੁਪਈਏ ਬਣ ਜਾਂਦੇ ਨੇ। ਇਹ ਤੁਹਾਡੀਆਂ ਇਮਾਰਤਾਂ ਬਣ ਰਹੀਆਂ, ਤੁਸੀਂ ਇਹਦੇ ਵਿੱਚ ਆ ਕੇ ਆਰਾਮ ਕਰਦੇ ਹੋ, ਜੋ ਕਿ ਲੰਗਰਾਂ ਦੀ ਸੇਵਾ ਸੰਗਤਾਂ ਰਾਤ ਭਰ ਦਿਨ ਜਾ ਕੇ ਜਾ ਕੇ ਲੰਗਰਾਂ ਦੀ ਸੇਵਾ ਕਰ ਰਹੀ ਸੰਗਤਾਂ।
ਅੱਜ ਜਿਹੜਾ ਜੇਠੇ ਐਤਵਾਰ ਦਾ ਦਿਹਾੜਾ ਮਨਾਇਆ, ਇਹਦੇ 'ਚ ਕਿੰਨੀ ਕੁ ਸੰਗਤ ਆਈ ਹੈ, ਕੀ ਸੰਗਤਾਂ ਨੂੰ ਉਪਦੇਸ਼ ਦੇਣਾ?
ਅ, ਅੱਜ ਹਰ ਮਹੀਨੇ ਦੀ ਤਰ੍ਹਾਂ ਸੰਗਤਾਂ ਆਈਆਂ ਔਰ ਕਾਫੀ ਠੰਡ ਦੇ ਬਾਵਜੂਦ ਵੀ ਵੀ ਸੰਗਤਾਂ ਫਿਰ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਈਆਂ ਔਰ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਹੈ ਪਵਿੱਤਰ ਗੰਗਾ ਦੇ ਵਿੱਚ ਇਸ਼ਨਾਨ ਵੀ ਕਈ ਸੰਗਤਾਂ ਨੇ ਕਰਿਆ ਹੈ। ਔਰ ਫਿਰ ਵੀ ਅਸੀਂ ਸਮਝਦੇ ਹਾਂ ਵੀ ਜਿੰਨੀ ਆਸ ਸੀ ਸੰਗਤਾਂ ਨਹੀਂ ਆਉਣਗੀਆਂ, ਠੰਡ ਹੈ, ਪਰ ਫਿਰ ਵੀ ਕਾਫੀ ਸੰਗਤ ਜਿਹੜੀ ਹੈ ਉਹ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਈ ਹੈ ਔਰ ਸਤਿਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਿਆ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਤੁਸੀਂ ਚਰਨ ਛੋਹ ਗੰਗਾ ਅੰਮ੍ਰਿਤਕੁੰਡ ਸੱਚਖੰਡ ਸ੍ਰੀ ਖੁਰਾਲਗੜ੍ਹ ਸਾਹਿਬ ਵੱਲੋਂ ਕਿਹੜੇ ਕਿਹੜੇ ਦੇਸ਼ ਦੇ ਸੂਬੇ ਵਿੱਚ ਗਏ ਹੋ ਔਰ ਸੰਗਤਾਂ ਦਾ ਕਿਹੋ ਜਿਹਾ ਰੁਝਾਨ ਹੈ ਔਰ ਕਿੰਨੇ ਕੁ ਲੋਕ ਜਾਗਰੂਕ ਹੈਗੇ?
ਅਸੀਂ ਲਗਭਗ ਕੁਛ ਜਿਹੜੇ ਭਾਰਤ ਦੇ ਸਟੇਟਾਂ ਹੈ, ਜਿਸ ਤਰ੍ਹਾਂ ਆਪਣਾ ਉੜੀਸਾ ਹੈ, ਇਹਦੇ 'ਚ ਨਹੀਂ ਗਏ ਔਰ ਤਕਰੀਬਨ ਪੱਛਮੀ ਬੰਗਾਲ ਤੋਂ ਲੈ ਕੇ ਔਰ ਕੇਰਲਾ ਵਗੈਰਾ ਸਾਰਾ ਸਾਊਥ ਦਾ, ਤਾਮਿਲਨਾਡੂ ਸਾਰੇ 'ਚ ਗਏ ਹੈ। ਔਰ ਆਲ ਇੰਡੀਆ ਧਰਮ ਮਿਸ਼ਨ ਦਾ ਜਿਹੜਾ ਪ੍ਰਤਾਰ ਪ੍ਰਚਾਰ ਹੈ, ਉਹ ਵੱਡੇ ਪੱਧਰ 'ਤੇ ਸੰਗਤਾਂ ਸਾਰੇ ਦੇਸ਼ 'ਚ ਜੁੜ ਰਹੀਆਂ। ਔਰ ਜਿਸ ਤਰ੍ਹਾਂ ਅਸੀਂ ਹੁਣ ਸਾਡਾ ਜਿਹੜਾ ਪ੍ਰੋਗਰਾਮ ਹੈ ਇੱਕ ਤਰੀਕ ਤੋਂ ਲੈ ਕੇ ਮੱਧ ਪ੍ਰਦੇਸ਼ ਔਰ ਉੱਤਰ ਪ੍ਰਦੇਸ਼ ਦਾ ਜਿਹੜਾ ਝਾਂਸੀ ਏਰੀਆ, ਝਾਂਸੀ ਤੋਂ ਲੈ ਕੇ ਲਲਿਤਪੁਰ ਤੱਕ, ਲਲਿਤਪੁਰ ਸਾਡਾ ਸਤਸੰਗ ਵੀ ਹੈ, ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਮੂਰਤੀ ਸਥਾਪਨਾ ਵੀ ਹੈ। ਔਰ ਅੱਗੇ ਫਿਰ ਮੱਧ ਪ੍ਰਦੇਸ਼ ਦਾ ਟਿੱਕਮਗੜ੍ਹ ਜ਼ਿਲ੍ਹਾ ਹੈ, ਜਿੱਥੇ ਸਾਡੀ ਮੂਰਤੀ ਸਥਾਪਨਾ ਵੀ ਹੈ ਔਰ ਸਤਸੰਗ ਵੀ ਹੈ। ਲਗਾਤਾਰ ਪੰਜ ਦਿਨ ਦਾ ਟੂਰ ਹੈ ਉਹ, ਇੱਕ ਫਰਵਰੀ ਤੋਂ ਅਸੀਂ ਰਵਾਨਾ ਹੋਵਾਂਗੇ ਲੁਧਿਆਣੇ ਤੋਂ। ਔਰ ਪ੍ਰਚਾਰ ਕਾਫੀ ਚੱਲ ਰਿਹਾ ਔਰ ਸੰਗਤਾਂ ਦਾ ਰੁਝਾਨ ਬਹੁਤ ਅੱਛਾ ਹੈ। ਔਰ ਜਿਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਬਾਣੀ ਬਾਰੇ ਸੰਗਤਾਂ ਨੂੰ ਨਹੀਂ ਵੱਡੇ ਪੱਧਰ 'ਤੇ ਪਤਾ ਸੀ, ਤੋ ਜਿੰਨੇ ਵੀ ਸਾਡੇ ਆਲ ਇੰਡੀਆ ਧਰਮ ਮਿਸ਼ਨ ਦੇ ਮਹਾਂਪੁਰਸ਼ ਚੱਲੇ ਚੱਲ ਰਹੇ ਸਾਡੇ ਨਾਲ ਔਰ ਸਤਸੰਗ ਕਰ ਰਹੇ ਆ, ਔਰ ਇਸ ਕਰਕੇ ਬਾਊ ਮੰਗੂ ਰਾਮ ਮੱਗੋਵਾਲ ਜਾਂ ਔਰ ਮਾਨਯੋਗ ਸੰਤ ਬਾਬਾ ਬੰਤਾ ਰਾਮ ਖੇੜਾ ਨੂੰ, ਜਿਹਨੂੰ ਨਹੀਂ ਸੀ ਭਾਰਤ ਦੇ ਜਾਣਦੇ, ਅੱਜ ਟੋਟਲ ਲੱਗਦਾ, ਸਾਨੂੰ ਵੀ ਲੱਗਦਾ ਹੈ ਟੋਟਲ ਭਾਰਤ ਦੇ ਵਿੱਚ ਉਹਨਾਂ ਦਾ ਜਿਹੜਾ ਨਾਮ ਹੈ ਉਹ ਸ਼ੁਰੂ ਹੋ ਰਿਹਾ ਹੈ। ਔਰ ਸਾਊਥ ਦੇ ਵਿੱਚ ਵੀ ਬਾਊ ਮੰਗੂ ਰਾਮ ਔਰ ਬਾਬਾ ਬੰਤਾ ਰਾਮ ਖੇੜਾ ਜੀ ਦੀਆਂ ਜਿਹੜੀਆਂ ਫੋਟੋਆਂ ਕਈਆਂ ਦੇ ਘਰਾਂ 'ਚ ਲੱਗ ਚੁੱਕੀਆਂ, ਔਰ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਜੇ ਕੋਸ਼ਿਸ਼ ਅਸੀਂ ਅੱਗੇ ਵੀ ਜਾਰੀ ਰੱਖਾਂਗੇ।
ਪ੍ਰਧਾਨ ਜੀ, ਇੱਕ ਅਹਿਮ ਮਾਮਲਾ ਆ, ਦਿੱਲੀ ਦੇ ਵਿੱਚ ਸਰਕਾਰ ਵੱਲੋਂ ਗੁਰੂ ਰਵਿਦਾਸ ਜੀ ਦਾ ਇਤਿਹਾਸਕ ਸਥਾਨ ਜਿਹੜਾ ਤੁਗਲਕਾਬਾਦ ਮੰਦਰ ਹੈ, ਉਹ ਢਹਿ ਢੇਰੀ ਕਰਤਾ ਸੀ। ਉਹ ਤੋਂ ਬਾਅਦ ਸਰਕਾਰ ਨੇ ਸਾਰੀ ਜ- ਜ਼ਮੀਨ ਤੇ ਕਬਜ਼ਾ ਕਰ ਲਿਆ ਤੇ ਉਹ ਕੁਝ ਜਗ੍ਹਾ ਦੇ ਵੀ ਦਿੱਤੀ। ਤੇ ਉਹ ਤੋਂ ਬਾਅਦ 'ਚ ਕਿਹੜੀ ਕਮੇਟੀ ਬਣੀ, ਕੀ ਉਹਦਾ ਮਾਮਲਾ ਆ, ਹਾਲੇ ਤੱਕ ਉਹ ਇੱਦਾਂ ਹੀ ਖੜਾ, ਉਹਦੇ ਵਿੱਚ ਕੋਈ ਜਿਹੜੀ ਕਾਰਗੁਜ਼ਾਰੀ ਨਹੀਂ ਹੋਈ। ਸਮਾਜ ਜਿਹੜਾ ਆ ਉਹ ਜਾਣਨਾ ਚਾਹੁੰਦਾ, ਸਮਾਜ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ ਕਿ ਕਿ ਉਹ ਸਾਰੇ ਉਹ ਸਾਰੇ ਜਾ ਰਹੇ, ਉਹ ਸਾਰੀਆਂ ਹੋ ਰਹੀਆਂ, ਲੇਕਿਨ ਗੁਰੂ ਰਵਿਦਾਸ ਧਾਰਮਿਕ ਸਥਾਨ ਜਿਹੜਾ ਆ ਉਹ ਉਹਦੀ ਉਸਾਰੀ ਜਿਹੜੀ ਕੋਈ ਨਹੀਂ ਹੋਈ। ਉੱਥੇ ਤੇ ਉੱਥੇ ਤਾਲਾ ਦਾ ਤਾਲਾ ਲੱਗਾ ਆ। ਤੇ ਇਹਦਾ ਕੌਣ ਕਮੇਟੀ ਦੇ ਮੈਂਬਰ ਹੈਗੇ, ਕਿਉਂ ਨਹੀਂ ਹੋ ਰਿਹਾ?
ਗੱਲ ਇਹ ਵੀ ਜਦੋਂ ਇਹ ਮਾਮਲਾ ਵੱਡਾ ਤੂਲ ਪਕੜਿਆ ਤਾਂ ਜਿੱਥੇ ਲਗਾਤਾਰ ਆਲ ਇੰਡੀਆ ਧਰਮ ਮਿਸ਼ਨ ਉਹ ਤੁਗਲਕਾਬਾਦ ਦੀ ਧਰਤੀ ਤੇ ਉਸ ਜਗ੍ਹਾ ਦੇ ਵਿੱਚ ਸਫਾਈ 'ਚ ਲੱਗਿਆ ਰਿਹਾ। ਪਹਿਲਾਂ ਹੀ ਛੇ ਮਹੀਨੇ ਸਾਡੇ ਸੰਤ ਜੋਗਿੰਦਰਪਾਲ ਜੌਹਰੀ ਜੀ ਉੱਥੇ ਰਹੇ ਆ, ਉਹਨਾਂ ਦੇ ਔਰ ਉਹਨਾਂ ਨੇ ਉੱਥੇ ਸਫਾਈ ਵੀ ਕਰਾਉਂਦੇ ਰਹੇ ਆ। ਔਰ ਉੱਥੇ ਜਿਹੜੀ ਰੋਜ਼ਾਨਾ ਉੱਥੇ ਬਹੁਤ ਬੁਰਾ ਹਾਲ ਸੀ ਉਸ ਮੰਦਿਰ ਦੇ ਵਿੱਚ। ਤਾਂ ਉਹ ਲੋਕਾਂ ਨੂੰ ਵੀ ਹਟਾਇਆ ਜਿਹੜੇ ਰੋਜ਼ ਨਿੱਤ ਆ ਕੇ ਉੱਥੇ ਗੰਦਗੀ ਫੈਲਾਉਂਦੇ ਸੀਗੇ ਔਰ ਨਸ਼ਾ ਵਗੈਰਾ ਕਰਦੇ ਸੀਗੇ। ਤਾਂ ਉਹ ਵੱਡੀ ਕੋਸ਼ਿਸ਼ ਰਹੀ। ਉਸ ਦੇ ਬਾਅਦ ਜਦੋਂ ਸੁਪਰੀਮ ਕੋਰਟ ਦੇ ਆਰਡਰ ਆ ਗਏ, ਉਹਨੂੰ ਢਾਹ ਦਿੱਤਾ ਗਿਆ। ਢਾਹਣ ਤੋਂ ਬਾਅਦ ਫਿਰ ਸਮਾਜ ਨੇ ਟੋਟਲ ਭਾਰਤ ਦੇ ਵਿੱਚ ਇੱਕ ਹੱਲਾ ਬੋਲਿਆ ਔਰ ਵੱਡਾ ਇਕੱਠ ਜਿਹੜਾ ਰਾਮਲੀਲਾ ਮੈਦਾਨ 'ਚ ਦਿੱਲੀ ਕਰਿਆ। ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ, ਉਹ ਫੈਸਲਾ ਜਿਹੜਾ ਸੀ ਉਹਦੇ ਵਿੱਚ ਸਾਡੇ ਮਾਨਯੋਗ, ਅਸੀਂ ਵੀ ਦਿੱਲੀ ਸੀ ਤੇ ਸਾਡੇ ਸੰਤ ਮਹਾਂਪੁਰਸ਼ ਭਰੋ ਮਜਾਰੇ ਵਾਲੇ ਉਹ ਜਿਹੜੇ ਸੀ ਉਹ ਉੱਥੇ ਮੌਜੂਦ ਸੀ ਕੋਰਟ ਦੇ ਵਿੱਚ। ਜਦੋਂ ਫੈਸਲਾ ਜੱਜ ਸਾਹਿਬ ਨੇ ਦਿੱਤਾ ਔਰ ਲਗਭਗ ਸਾਨੂੰ ਥੋੜ੍ਹੀ ਜ਼ਮੀਨ ਦਿੱਤੀ ਹੈ, ਮੰਨ ਕੇ ਚੱਲੋ ਵੀ ਡੇਢ ਦੋ ਸੌ ਗਜ ਹੋਏਗੀ, ਤਾਂ ਉਹਨਾਂ ਨੇ ਕਹਿ ਦਿੱਤਾ ਵੀ ਇਹ ਜ਼ਮੀਨ ਬਹੁਤ ਘੱਟ ਹੈ, ਵੀ ਇਸ ਕਰਕੇ ਸਾਡੇ ਤਾਂ ਇੱਥੇ ਸੰਗਤ ਦੇ ਜਿਹੜੇ ਦੂਸਰਾ ਸੇਵਾ ਵਾਲੇ ਕੋਈ ਬਣਾਉਣਾ ਹੋਵੇ ਰਸੋਈ ਵੀ ਨਹੀਂ ਬਣ ਸਕਦੀ। ਤਾਂ ਇਸ ਕਰਕੇ ਫਿਰ ਜੱਜ ਸਾਹਿਬ ਨੇ ਉਹਨੂੰ ਡਬਲ ਕਰ ਦਿੱਤਾ। ਪਰ ਡਬਲ ਕਰਨ ਦੇ ਵਿੱਚ ਅਸੀਂ ਅਸੀਂ ਇਸ ਨੂੰ ਸੋਚਦੇ ਹਾਂ ਵੀ ਜਿਹੜਾ ਡਬਲ ਵੀ ਕੀਤਾ ਹੈ ਉਹ ਡਬਲ ਨਾ ਮਾਤਰ ਸੀ। ਫਿਰ ਉਹਨਾਂ ਨੇ ਇੱਕ ਕਮੇਟੀ ਬਣਾ ਦਿੱਤੀ ਔਰ ਜਿਹੜੀ ਕਮੇਟੀ ਬਣਾਈ ਹੈ ਉਹ ਕਮੇਟੀ ਜਿਹੜੀ ਹੈ ਉਹ ਬਣਾਈ ਹੈ ਗਿਆਰਾਂ ਮੈਂਬਰੀ ਕਮੇਟੀ ਬਣੀ ਹੈ। ਔਰ ਗਿਆਰਾਂ ਮੈਂਬਰੀ ਕਮੇਟੀ ਦੇ ਜਿਹੜੇ ਪ੍ਰਧਾਨ ਜਿਹੜੇ ਪ੍ਰਧਾਨ ਹੈ, ਪ੍ਰਧਾਨ ਦੇ ਨਾਲ ਨਾਲ ਜਿਹੜੇ ਚੇਅਰਮੈਨ ਬਣਾਏ ਹੈ, ਸਰਪ੍ਰਸਤ ਬਣਾਏ ਹੈ, ਉਹ ਸੰਤ ਬੱਲਾਂ ਡੇਰਾ ਤੋਂ ਨਿਰੰਜਨ ਦਾਸ ਜੀ ਬਣਾਏ ਹੈ। ਔਰ ਇੱਥੋਂ ਦੁੱਖ ਹੁੰਦਾ ਵੀ ਅੱਜ ਤੱਕ ਜਿਹੜੀ ਮੀਟਿੰਗ ਹੈ ਡੇਰੇ ਵੱਲੋਂ ਉਹ ਨਹੀਂ ਬੁਲਾਈ ਗਈ, ਸਾਨੂੰ ਨਹੀਂ ਉਹਦੇ ਸੱਦਿਆ ਗਿਆ, ਜਦ ਕਿ ਸਾਡੇ ਜਿਹੜੇ ਪ੍ਰਧਾਨ ਜੀ ਹੈ ਆਲ ਇੰਡੀਆ ਧਰਮ ਦੇ, ਉਹਨਾਂ ਦਾ ਨਾਮ ਵੀ ਵਾਈਸ ਪ੍ਰਧਾਨ ਦੇ ਵਿੱਚ ਹੈ, ਸੰਤ ਹੀਰੇ ਦਾ ਨਾਮ ਵੀ ਵਿੱਚ ਹੈ ਉਹਦੇ। ਤੇ ਇਸ ਕਰਕੇ ਕਦੇ ਉਹਨਾਂ ਨੂੰ ਵੀ ਨਹੀਂ ਬੁਲਾਇਆ ਗਿਆ ਉਸ ਮੀਟਿੰਗ ਦੇ ਵਿੱਚ। ਔਰ ਉਹ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਇੱਕ ਲੱਗਦਾ ਵੀ ਸਾਨੂੰ ਜਿਹੜਾ ਸਾਡਾ ਸਮਾਜ ਹੈ, ਗੁਰੂ ਰਵਿਦਾਸ ਨੂੰ ਮੰਨਣ ਵਾਲਾ ਸਮਾਜ ਹੈ ਜਾਂ ਭਗਵਾਨ ਵਾਲਮੀਕ ਮਹਾਰਾਜ ਨੂੰ ਮੰਨਣ ਵਾਲਾ ਸਮਾਜ ਹੈ, ਅਸੀਂ ਸਮਝਦੇ ਵੀ ਉਸ ਵੱਡਾ ਧੋਖਾ ਜਿਹੜਾ ਸਾਡੇ ਨਾਲ ਹੋਇਆ, ਬਹੁਤ ਵੱਡਾ ਧੋਖਾ ਹੋਇਆ। ਔਰ ਉਸ ਜ਼ਮੀਨ ਜਿਹੜੀ ਸਾਨੂੰ ਦਿੱਤੀ ਗਈ ਹੈ ਉਹ ਲਗਭਗ ਜਦੋਂ ਮਿਣਤੀ ਵੀ ਹੋਈ ਅਸੀਂ ਉੱਥੇ ਸੀਗੇ, ਜਿਹੜੀ ਸੁਪਰੀਮ ਕੋਰਟ ਦਾ ਆਰਡਰ ਸੀ, ਉਹ ਜ਼ਮੀਨ ਸਾਨੂੰ ਪਚਵੰਜਾ ਬਾਈ ਸਤਾਸੀ ਹੈ, ਪਚਵੰਜਾ ਉਹਦੀ ਚੌੜਾਈ ਹੈ, ਸਤਾਸੀ ਉਹਦੀ ਲੰਬਾਈ ਹੈ। ਔਰ ਉਸ ਨੂੰ ਵੀ ਉਹਨਾਂ ਨੇ ਬਾਉਂਡਰੀ ਕਰ ਦਿੱਤਾ ਗਿਆ। ਜਿਹੜਾ ਸਰੋ ਤਲਾਬ ਸੀਗਾ ਜਿਹੜਾ ਸਾਡੇ ਸਮਾਜ ਦੇ ਨਾਂ ਤੇ ਸੀਗਾ, ਉਹ ਤਲਾਬ ਵੀ ਉਹਨਾਂ ਨੇ ਕਬਜ਼ਾ ਕਰ ਲਿਆ, ਜਿਹੜਾ ਸਰਕਾਰ ਦੇ ਅੰਡਰ ਜਿਹੜੀ ਜ਼ਮੀਨ ਆਉਂਦੀ ਆ ਉਹ। ਤਾਂ ਦੂਸਰਾ ਸਾਰੀਆਂ ਜਿਹੜੀਆਂ ਸਾਡੀਆਂ ਬਜ਼ੁਰਗਾਂ ਦੀਆਂ ਜਿਹੜੀਆਂ ਜਿਨ੍ਹਾਂ ਨੇ ਉੱਥੇ ਸੇਵਾ ਕਰ ਸਮਾਧਾਂ ਬਣੀਆਂ ਸੀ, ਉਹਨਾਂ ਤੇ ਵੀ ਉਹਨਾਂ ਨੇ ਕਬਜ਼ਾ ਕਰ ਲਿਆ ਔਰ ਸਾਨੂੰ ਜਿਹੜੀ ਜ਼ਮੀਨ ਹੈ ਉਹਨੂੰ ਬਾਉਂਡਰੀ ਕਰ ਦਿੱਤੀ ਹੈ। ਲਗਭਗ ਇੰਨਾ ਬਣਦੀ ਹੈ ਜਾਂ ਪੰਜ ਸੌ ਜਾਂ ਇਹ ਤੋਂ ਘੱਟ ਜਾਂ ਦੋ ਗਜ ਉੱਪਰ ਬਣ ਸਕਦੀ ਹੈ। ਤੋ ਇਸ ਕਰਕੇ ਅੱਜ ਜੇ ਸਾਡੇ ਇਹਦੀ ਗੱਲ ਕਰਦੇ ਹਾਂ ਤਾਂ ਫੈਸਲਾ ਸਾਡਾ ਪਹਿਲਾਂ ਆਇਆ। ਅੱਜ ਸੁਪਰੀਮ ਕੋਰਟ ਦੇ ਆਰਡਰ ਜਿਹੜੇ ਹੈ ਉਹ ਸਾਡੇ ਪਹਿਲਾਂ ਆਏ ਹੈ, ਪਰ ਪਹਿਲਾਂ ਆਉਣ ਦੇ ਵਿੱਚ ਅੱਜ ਤੱਕ ਤਾਲਾ ਲੱਗਿਆ ਹੈ। ਬੜੀ ਹੈਰਾਨੀ ਦੀ ਗੱਲ ਹੈ ਵੀ ਪੰਜਾਬ ਦੇ ਵਿੱਚ ਇੱਕ ਵੱਡੇ ਡੇਰੇ ਦੇ ਚੇਅਰਪਰਸਨ ਚੇਅਰਮੈਨ ਹੋਣ ਮਾਨਯੋਗ ਸੰਤ ਨਿਰੰਜਨ ਦਾਸ ਜੀ, ਔਰ ਉਹਨੂੰ ਤਾਲਾ ਲੱਗਿਆ ਹੋਵੇ, ਤਾਲਾ ਖੁਲਾ ਕੇ ਉਹ ਪਾਠ ਪੂਜਾ ਕਰਦੇ ਆ ਜਿਹੜੇ ਕੁਝ ਮੈਂਬਰ ਹੈਗੇ ਆ। ਔਰ ਇਹਦੇ 'ਚ ਜਿਹੜਾ ਵੱਡਾ ਜਿਹੜਾ ਹੈਗਾ ਕਮੇਟੀ ਗਿਆਰਾਂ ਮੈਂਬਰੀ 'ਚ ਵੱਡੇ ਜਿਹੜੇ ਮੈਂਬਰ ਹੈ ਉਹ ਭਾਜਪਾ ਦੇ ਹੀ ਹੈ, ਜਿਹੜੇ ਮੰਤਰੀ ਵੀ ਹੈ, ਰਾਜ ਸਭਾ ਮੈਂਬਰ ਵੀ ਹੈ, ਜਿਹਦੇ 'ਚ ਸਾਡੇ ਮਾਨਯੋਗ ਐਮਪੀ ਸਾਹਿਬ ਹੈ ਹੰਸਰਾਜ ਜੀ ਜਿਹੜੇ, ਉਹ ਉਹਨਾਂ ਦੇ ਮੈਂਬਰ ਵੀ ਹੈ, ਉਹ ਵੀ ਵਿੱਚ ਹੈ। ਤਾਂ ਇਸ ਕਰਕੇ ਮੈਂ ਤਾਂ ਇਹ ਤੁਹਾਡੇ ਮਾਧਿਅਮ ਤੇ ਇੱਕ ਅਪੀਲ ਕਰਨੀ ਚਾਹੁੰਦਾ ਸੰਤਾਂ ਨੂੰ ਸੰਤਾਂ ਨੂੰ ਤਾਂ ਸੰਤਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਪੰਜਾਬ ਦੇ 'ਚ ਆਪਾਂ ਵੱਡੀ ਪੱਧਰ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਹਾਂ, ਤਾਂ ਦੂਸਰੇ ਪਾਸੇ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਵੀ ਹੈ ਮਾਨਯੋਗ ਸ਼੍ਰੀ ਸੋਮ ਪ੍ਰਕਾਸ਼ ਜੀ, ਤੇ ਉਹ ਮੰਤਰੀ ਹੈ। ਔਰ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਦੇਖੋ ਤੁਸੀਂ ਸਰਕਾਰ 'ਚ ਹੈ, ਜੇ ਸਰਕਾਰ 'ਚ ਹੈ ਤਾਂ ਇੰਨਾ ਵੱਡਾ ਧੋਖਾ ਜਿਹੜਾ ਹੈ ਉਹ ਆਦਿ ਧਰਮੀ ਸਮਾਜ ਨਾਲ ਨਾ ਹੋਵੇ, ਕਿਉਂਕਿ ਦੇਸ਼ ਦੇ ਵਿੱਚ ਵੱਡੇ ਪੱਧਰ ਤੇ ਹੈ ਔਰ ਸਾਨੂੰ ਵੀ ਚਾਅ ਹੈ, ਅਸੀਂ ਵੀ ਝੰਡਾ ਸੋਹੰਗ ਦਾ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਸਕਦੇ ਹਾਂ, ਹਰ ਦਾ ਝੰਡਾ ਲੈ ਕੇ ਵੀ ਕੂਚ ਕਰ ਸਕਦੇ ਹਾਂ। ਸਾਡੇ ਦੋ ਨਿਸ਼ਾਨ ਅੱਜ ਜਿੱਥੋਂ ਅਸੀਂ ਵੰਡੇ ਹੋਏ ਹਾਂ, ਇੱਕ ਹਰ ਨੂੰ ਮੰਨਣ ਵਾਲੇ, ਇੱਕ ਸੋਹੰਗ ਨੂੰ ਮੰਨਣ ਵਾਲੇ ਆ। ਅਸੀਂ ਸੋਹੰਗ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ ਔਰ ਹਰ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਣੇ ਵੈਰ ਵਿਰੋਧ ਨੂੰ ਛੱਡ ਕੇ ਸਾਨੂੰ ਤੁਗਲਕਾਬਾਦ ਮਾਮਲੇ ਦੇ ਵਿੱਚ ਸਾਨੂੰ ਹੁਣ ਦੁਬਾਰਾ ਫਿਰ ਦਖਲ ਦੇਣਾ ਚਾਹੀਦਾ ਤਾਂ ਕਿ ਆਪਣੇ ਸਮਾਜ ਦੀ ਜਿਹੜੀ ਛਵੀ ਹੈ, ਜਿਹੜੀ ਵਿਗੜੀ ਹੋਈ ਹੈ, ਔਰ ਜਿਹੜਾ ਸਾਡੇ ਨਾਲ ਛੂਆਛਾਤ ਦੇ ਮੁਤਾਬਿਕ ਜਿਹੜੀ ਸਾਨੂੰ ਜਗ੍ਹਾ ਲਗਭਗ ਤਿੰਨ ਕਿੱਲਿਆਂ ਤੋਂ ਉੱਤੇ ਜ਼ਮੀਨ ਹੋਵੇ ਚਮਾਰ ਜੋੜ ਦੇ ਨਾਂ ਤੇ, ਉਹ ਜ਼ਮੀਨ ਚਮਾਰ ਜੋੜ ਦੇ ਨਾਂ ਤੇ ਹੈ, ਚਮਾਰਾਂ ਦੇ ਟੋਭੇ ਦੇ ਨਾਂ ਤੇ ਹੈ, ਚਮਾਰਾਂ ਦੇ ਤਲਾਬ ਦੇ ਨਾਂ ਤੇ ਹੈ, ਸੰਗਤਾਂ ਨੂੰ ਨਹੀਂ ਪਤਾ। ਇਸ ਕਰਕੇ ਉਹ ਵੱਖਰੀ ਜਿਹੜੀ ਵੱਡੀ ਜ਼ਮੀਨ ਹੈ, ਜਿਹੜੀ ਮੰਨ ਲਓ ਸਿਕੰਦਰ ਲੋਧੀ ਨੇ ਸਤਿਗੁਰੂ ਮਹਾਰਾਜ ਨੂੰ ਕਹਿ ਦਿੱਤਾ ਵੀ ਇਹ ਜ਼ਮੀਨ ਤੁਹਾਡੀ ਹੈ, ਪਰ ਉਹਨੂੰ ਛੱਡ ਕੇ ਜਿਹੜੀ ਸਾਡੇ ਨਾਂ ਹੀ ਹੈ, ਚਮਾਰ ਜੋੜ ਦੇ ਨਾਂ ਤੇ ਹੈ, ਤਿੰਨ ਕਿੱਲੇ ਕੁਛ ਸੋਲਾਂ ਮਰਲੇ ਸਤਾਰਾਂ ਮਰਲੇ ਜ਼ਮੀਨ ਜਿਹੜੀ ਇਸ ਟਾਈਮ ਫਰਦ ਦੇ ਵਿੱਚ ਹੈ, ਵੀ ਉਹ ਜ਼ਮੀਨ ਨੂੰ ਵੀ ਕੱਟ ਕੇ ਔਰ ਸਾਨੂੰ ਲਗਭਗ ਪੰਜ ਸੌ ਗਜ ਜ਼ਮੀਨ ਦੇਣਾ ਤੇ ਐਡਾ ਵੱਡਾ ਧੋਖਾ ਸਮਾਜ ਨਾਲ ਹੋਇਆ। ਅਸੀਂ ਸਮਾਜ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਸਾਰੇ ਰਲ ਕੇ ਕਰੋ, ਨਹੀਂ ਤਾਂ ਆਲ ਇੰਡੀਆ ਪਰਮਿਸ਼ਨ ਲੱਗਿਆ ਹੋਇਆ ਟੋਟਲ ਭਾਰਤ ਦੇ ਵਿੱਚ, ਭਾਰਤ ਦੇ ਪ੍ਰਚਾਰ ਕਰਕੇ ਭਾਰਤ ਦੇ ਪ੍ਰਚਾਰ ਕਰਕੇ ਤਾਂ ਅਸੀਂ ਟਾਈਮ ਰੱਖ ਕੇ ਅਸੀਂ ਸੋਹੰਗ ਦੇ ਨਿਸ਼ਾਨ ਨੂੰ ਲੈ ਕੇ, ਝੰਡੇ ਨੂੰ ਲੈ ਕੇ ਔਰ ਸਾਡੇ ਅਸੀਂ ਕੁਝ ਕੋਈ ਟਾਈਮ ਰੱਖਾਂਗੇ, ਮੀਟਿੰਗ ਕਰਾਂਗੇ ਸਾਰੇ ਭਾਰਤ ਦੀ, ਤੇ ਅਸੀਂ ਉਹ ਕੋਸ਼ਿਸ਼ ਕਰਾਂਗੇ ਸ਼ਾਂਤੀਪੂਰਵਕ। ਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਸ ਤਰ੍ਹਾਂ ਆਪਣੀ ਬਾਣੀ ਦੇ ਵਿੱਚ ਸ਼ਾਂਤੀ ਦਾ ਸੁਨੇਹਾ ਦਿੱਤਾ ਹੈ, ਸਮਾਜਿਕ ਸਮਾਨਤਾ, ਬਰਾਬਰਤਾ, ਜਿਹੜਾ ਕਿ ਸਤਿਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ ਔਰ ਬਾਬਾ ਸਾਹਿਬ ਨੇ ਵੀ ਕਿਹਾ ਹੈ ਵੀ ਸਾਨੂੰ ਸ਼ਾਂਤੀ ਦੇ ਨਾਲ, ਸੰਵਿਧਾਨ ਦੇ ਤਰੀਕੇ ਦੇ ਨਾਲ ਹੀ ਸਾਨੂੰ ਅੱਗੇ ਵਧਣਾ। ਇਸ ਕਰਕੇ ਅਸੀਂ ਸਮਾਜ ਨੂੰ ਅਪੀਲ ਕਰਨਾ ਚਾਹੁੰਦੇ ਇਸ ਮੁੱਦੇ ਤੇ, ਤੁਗਲਕਾਬਾਦ ਦੇ ਮੁੱਦੇ ਤੇ, ਔਰ ਸਾਡੇ ਸਾਡੇ ਮੰਤਰੀ ਬੈਠੇ ਆ ਭਾਜਪਾ ਦੇ ਵਿੱਚ, ਜਿਨ੍ਹਾਂ ਦੀ ਅੱਜ ਸਰਕਾਰ ਹੈ, ਤਾਂ ਉਹਨਾਂ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਸ ਕਰਕੇ ਤੁਸੀਂ ਵੀ ਥੋੜ੍ਹਾ ਜਿਹਾ ਆਪਣੀ ਜ਼ਮੀਰ ਨੂੰ ਜਾਗੋ, ਜਗਾਓ। ਤੁਸੀਂ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਆ, ਪੰਜਾਬ ਤੋਂ ਜਿੱਤ ਕੇ ਗਏ ਹੋਏ ਆ। ਇਸ ਕਰਕੇ ਜਿਹੜੀ ਇਹ ਪ੍ਰਾਪਰਟੀ ਹੈ ਚਮਾਰ ਜੋਹੜ ਦੇ ਨਾਂ ਤੇ, ਇਹ ਸਵਾ ਤਿੰਨ ਕਿੱਲੇ ਜੋ ਬਣਦੀ ਹੈ, ਇਸ ਜ਼ਮੀਨ ਨੂੰ ਹਾਸਲ ਕਰਨ ਲਈ ਸਰਕਾਰ ਦੇ ਨਾਲ ਗੱਲਬਾਤ ਕਰੋ, ਚਾਹੇ ਜਿਸ ਢੰਗ ਨਾਲ ਮਰਜ਼ੀ ਕਰੋ। ਤਾਂ ਇਸ ਕਰਕੇ ਅਸੀਂ ਸਮਾਜ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਟੋਟਲ ਸਮਾਜ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਾਂ ਇਕੱਠੇ ਹੋ ਕੇ ਇੱਕ ਵਾਰੀ ਦੁਬਾਰਾ ਫਿਰ ਦਿੱਲੀ ਵੱਲ ਨੂੰ ਕੂਚ ਕਰੀਏ ਰਲ ਮਿਲ ਕੇ, ਤਾਂ ਕਿ ਇਹ ਜਿਹੜਾ ਤੁਗਲਕਾਬਾਦ ਦਾ ਮਾਮਲਾ, ਜਿਹੜਾ ਅਸੀਂ ਤਾਲੇ ਦੇ ਵਿੱਚ ਅੱਜ ਗੁਰੂ ਰਵਿਦਾਸ ਮਹਾਰਾਜ ਨੂੰ ਪੂਜ ਰਹੇ ਹਾਂ, ਇੱਕ ਪਾਸੇ ਗੇਟ ਲੱਗਿਆ ਹੋਇਆ, ਤਾਂ ਤਾਲਾ ਖੁਲਾਇਆ ਜਾਂਦਾ ਤੇ ਤਾਂ ਜਾ ਕੇ ਉੱਥੇ ਮਾੜੀ ਮੋਟੀ ਆਰਤੀ ਸਾਹਿਬ ਸਾਡੇ ਜਿਹੜੇ ਸੇਵਾਦਾਰ ਕਰਕੇ ਆ ਰਹੇ ਆ ਜਾਂ ਪ੍ਰਧਾਨ ਹੈ। ਔਰ ਜਿਹੜੀ ਇਸ ਕਰਕੇ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਉਹਦੇ ਜਿਹੜੀ ਸਰਪ੍ਰਸਤ ਹੈ ਉਹ ਸੰਤ ਨਿਰੰਜਨ ਦਾਸ ਜੀ ਹੈ, ਡੇਰਾ ਬੱਲਾਂ ਵਾਲੇ। ਤਾਂ ਅਸੀਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਹਾਡੇ ਥੱਲੇ ਇਹ ਜ਼ਮੀਨ ਹੈ ਤੇ ਤੁਸੀਂ ਕੋਸ਼ਿਸ਼ ਕਰੋ ਇਹ ਤਿੰਨ ਕਿੱਲੇ ਜਿਹੜੀ ਜ਼ਮੀਨ ਸਾਡੀ ਚਮਾਰ ਜੋਹੜ ਦੇ ਨਾਂ ਤੇ ਹੈ, ਉਹਦੇ ਲਈ ਸੰਘਰਸ਼ ਕਰਨ, ਔਰ ਤਾਂ ਹੀ ਆਪਾਂ ਸਮਾਜ ਦੇ ਵਿੱਚ ਆਉਣ ਵਾਲੇ ਜਿਹੜੇ ਸਾਡੇ ਬੱਚੇ ਆ, ਪਰਿਵਾਰ ਹੈ, ਤਾਂ ਅਸੀਂ ਆਪਣੇ ਸਮਾਜ ਨੂੰ ਕੋਈ ਸੇਧ ਦੇ ਸਕਦੇ ਹਾਂ। ਔਰ ਸਾਰੀ ਸੰਗਤ ਦਾ ਧੰਨਵਾਦ, ਸਾਰੀ ਸੰਗਤ ਨੂੰ ਜੈ ਗੁਰਦੇਵ।
ਆਖਰੀ ਸਵਾਲ ਹੈ ਮੇਰਾ, ਸ੍ਰੀ ਗੁਰੂ ਰਵਿਦਾਸ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੀ ਉਸਾਰੀ ਨਹੀਂ ਹੋ ਰਹੀ ਇੱਕ ਪਾਸੇ, ਪਰ ਜਿਹੜਾ ਆਦਿ ਧਰਮੀ ਸਮਾਜ ਆ ਉਹ ਬਹੁਤ ਵੱਡੇ ਪੱਧਰ ਤੇ ਜਿਹੜਾ ਧਰਮ ਪਰਿਵਰਤਨ ਕਰਕੇ ਹੋਰ ਪਾਸੇ ਨੂੰ ਜਾ ਰਿਹਾ, ਗੁਰੂ ਰਵਿਦਾਸ ਦੇ ਮਿਸ਼ਨ ਤੋਂ ਭੁੱਲਦਾ ਜਾ ਰਿਹਾ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ?
ਇਹ ਜਿਹੜੀ ਧਰਮ ਪਰਿਵਰਤਨ ਦੀ ਗੱਲ ਹੈ, ਇਹ ਬਹੁਤ ਮਾਮਲਾ ਜਿਹੜਾ ਸੰਗੀਨ ਮਾਮਲਾ ਹੈ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਦੋਂ ਸਿਕੰਦਰ ਲੋਧੀ ਨੇ ਧਰਮ ਪਰਿਵਰਤਨ ਵਾਲੀ ਗੱਲ ਕਰੀ ਸੀ ਤਾਂ ਉਹਨਾਂ ਨੇ ਨਹੀਂ ਸੀ ਕਰਿਆ, ਉਹਨਾਂ ਨੇ ਧਰਮ ਪਰਿਵਰਤਨ ਦੀ ਗੱਲ ਨਹੀਂ ਸੀ ਕਰੀ, ਉਲਟਾ ਉਹਨਾਂ ਨੂੰ ਸਮਝਾ ਲਿਆ ਸੀ। ਸਮਝਾ ਕੇ ਉਹ ਵੀ ਇਸ ਜਿਹੜੀ ਗੱਲ ਨੂੰ ਧਰਮ ਪਰਿਵਰਤਨ ਨੂੰ ਛੱਡ ਗਏ ਸੀ। ਸਿਕੰਦਰ ਲੋਧੀ ਵਰਗੇ ਵੱਡੇ ਵੱਡੇ ਰਾਜੇ ਛੱਡ ਗਏ ਸੀ, ਜਿਹੜੇ ਮੁਗਲਾਂ ਦੇ ਬਾਦਸ਼ਾਹ ਹੋਏ ਆ, ਉਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਨੂੰ ਮੰਨ ਕੇ ਧਰਮ ਦੇ ਨਾਂ ਨੂੰ ਪਿੱਛੇ ਸੁੱਟ ਦਿੱਤਾ ਸੀ। ਅੱਜ ਵੀ ਜਿਹੜੇ ਸਾਡੇ ਸਮਾਜ ਦੇ ਵੱਡੇ ਪੱਧਰ ਤੇ, ਮੈਨੂੰ ਪੰਜਾਬ 'ਚ ਲੱਗ ਰਿਹਾ ਹੈ, ਪੰਜਾਬ ਵਿੱਚ ਜਿਹੜੇ ਵੱਡੇ ਪੱਧਰ ਤੇ ਧਰਮ ਪਰਿਵਰਤਨ ਕਰ ਰਹੇ ਆ, ਉਹ ਸਾਡੇ ਲਈ, ਸਮਾਜ ਲਈ ਬਹੁਤ ਖਤਰਾ ਹੈ ਧਰਮ ਪਰਿਵਰਤਨ ਦੇ ਨਾਂ ਤੇ। ਔਰ ਇੱਥੇ ਤੱਕ ਹੈ, ਅਸੀਂ ਦੇਖਿਆ ਜਿਹੜੇ ਧਰਮ ਪਰਿਵਰਤਨ ਕਰਦੇ, ਖਾਸ ਕਰਕੇ ਮੈਂ ਈਸਾਈ ਭਾਈਚਾਰਾ ਜਿਹੜਾ ਹੈ, ਸਾਡਾ ਸਮਾਜ ਜ਼ਿਆਦਾ ਵੱਡੇ ਪੱਧਰ ਤੇ ਈਸਾਈ ਬਣ ਰਿਹਾ। ਤਾਂ ਸਾਨੂੰ ਕੋਈ ਈਸਾਈ ਸਮਾਜ ਦੇ ਨਾਲ ਸਾਨੂੰ ਕੋਈ ਗਿਲਾ ਨਹੀਂ ਹੈ, ਪਰ ਸਾਨੂੰ ਗਿਲਾ ਇਹੀ ਹੈ ਵੀ ਸਤਿਗੁਰੂ ਰਵਿਦਾਸ ਜੀ ਨੂੰ ਅਸੀਂ ਮੰਨਣ ਵਾਲੇ ਹਾਂ ਔਰ ਭਗਵਾਨ ਵਾਲਮੀਕ ਮਹਾਰਾਜ ਨੂੰ ਮੰਨਣ ਵਾਲੇ ਹਾਂ, ਸਤਿਗੁਰੂ ਕਬੀਰ ਔਰ ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਹਾਂ, ਔਰ ਉਹਨਾਂ ਮਹਾਂਪੁਰਸ਼ਾਂ ਨੇ ਕਿਤੇ ਵੀ ਇਹੋ ਜਿਹੀ ਗੱਲ ਧਰਮ ਪਰਿਵਰਤਨ ਬਾਰੇ ਨਹੀਂ ਕਹੀ। ਉਹਨਾਂ ਨੇ ਸਿਧਾਂਤ ਦੀ ਗੱਲ ਕਹੀ ਹੈ। ਔਰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਆਪਣੇ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਇੱਕ ਵੱਡਾ ਵਿਸ਼ਾ ਬਣ ਰਿਹਾ ਪੰਜਾਬ ਦੇ ਵਿੱਚ। ਬਾਹਰ ਤਾਂ ਵੱਖਰੀ ਗੱਲ, ਅਸੀਂ ਤਾਂ ਸਾਰੇ ਦੇਸ਼ 'ਚ ਲੱਗੇ ਹਾਂ, ਪੂਰੇ ਦੇਸ਼ 'ਚ ਹੀ ਬਣ ਰਿਹਾ ਧਰਮ ਪਰਿਵਰਤਨ ਦਾ। ਤੇ ਇਸ ਕਰਕੇ ਅਸੀਂ ਜੇ ਧਰਮ ਪਰਿਵਰਤਨ ਨੂੰ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਹਨੂੰ ਰੋਕੀਏ ਔਰ ਆਪਣੇ ਸਮਾਜ ਦੇ ਵਿੱਚ ਜੇ ਕੋਈ ਸਾਨੂੰ ਕੋਈ ਕਮੀ ਲੱਗਦੀ ਹੈ ਕਿਤੇ, ਤਾਂ ਉਹਨੂੰ ਕਮੀ ਨੂੰ ਦੂਰ ਕਰਕੇ ਤੇ ਆਪਾਂ ਆਪਣੇ ਸਮਾਜ ਨੂੰ ਸਮਝਾਈਏ, ਧਰਮ ਪਰਿਵਰਤਨ ਨਹੀਂ ਕਰਨਾ। ਇਸ ਦੇ ਵਿੱਚ ਸਾਨੂੰ ਵੱਡਾ ਨੁਕਸਾਨ ਹੋ ਰਿਹਾ ਧਰਮ ਪਰਿਵਰਤਨ ਦੇ।